ਅਸਲਾਮ ਅਲੈਕੁਮ ਮਿਲ ਕਰਨੀ ਹੈ ਤੁਸੀਂ ਸਾਰੇ ਖਾਰੀਅਤਾਂ ਹੋਵੋਗੇ ਕਿਆਨੀ ਸੰਸਿੰਮਸਖੇਨ ਜੀ ਅੱਜ ਦੀ ਕਥਾ ਦੇ ਵਿੱਚ ਡੇਰੇ ਵਾਲਿਆਂ ਨੂੰ ਸਿਰਸੇ ਵਾਲਿਆਂ ਨੂੰ ਪਖੰਡੀ ਬਾਬਿਆਂ ਨੂੰ ਜਿਹੜੇ ਕਿ ਮਾਸੂਮ ਲੋਕਾਂ ਨੂੰ ਆਪਣੇ ਜਾਦੂ ਦੇ ਜ਼ਰੀਏ ਆਪਣੇ ਕਰਤੱਵ ਦੇ ਜ਼ਰੀਏ ਲੁੱਟਦੇ ਹੈਗੇ ਆ ਉਹਨਾਂ ਦੀ ਜ਼ਿੰਦਗੀਆਂ ਦਾ ਫਾਇਦਾ ਚੁੱਕਦੇ ਹੈਗੇ ਉਹਨਾਂ ਦੀ ਮਾਸੂਮੀਅਤ ਦਾ ਫਾਇਦਾ ਚੁੱਕਦੇ ਹੈਗੇ ਔਰ ਉਹਨਾਂ ਨੇ ਆਪਣੇ ਡੇਰੇ ਜਿਹੜੇ ਆ ਉਹ ਕਿਸ ਤਰ੍ਹਾਂ ਚਲਾ ਰਹੇ ਹੈਗੇ ਆ ਆਪਣਾ ਪਖੰਡ ਜਿਹੜਾ ਵਾ ਕਿਸ ਤਰ੍ਹਾਂ ਉਹ ਲੋਕਾਂ ਦੇ ਵਿੱਚ ਬਹਿ ਕੇ ਉਹਨਾਂ ਨੂੰ ਲੁੱਟ ਕੇ ਚਲਾ ਰਹੇ ਹੈਗੇ ਇਸ ਦੇ ਬਾਰੇ ਦਸੰਦਾ ਹੀ ਹੈਗੀ ਬਹੁਤ ਜਿਆਦੇ ਹਨ ਕਥਾ ਸੁਣਨ ਦਾ ਬੜਾ ਆਨੰਦ ਆਏਗਾ لازਮੀ ਸੁਣਾ ਕਿਉਂਕਿ ਅੱਜ ਕੱਲ ਦੇ ਦੌਰ ਦੇ ਵਿੱਚ ਇਸ ਕਥਾ ਦੀ ਬਹੁਤ ਜ਼ਰੂਰਤ ਹੈਗੀ ਹੈ ਹਰ ਬੰਦਾ ਪਰੇਸ਼ਾਨੀਆਂ ਚ ਮੁਕਤਲਾ ਹੈਗਾ ਵਾ ਔਰ ਉਹਦਾ ਫੋਰੀ ਤੌਰ ਤੇ ਹੱਲ ਚਾਹੁੰਦਾ ਹੈਗਾ ਵਾ ਔਰ ਐਸੇ ਹੱਲ ਦੀ ਖਾਤਰ ਉਹ ਇਹੋ ਜਿਹੇ ਫਖੰਡੀਆਂ ਕੋਲੋਂ ਜਾਂਦਾ ਹੈ ਲੁੱਟਿਆ ਜਾਂਦਾ ਹੈ ਔਰ ਉਹਨਾਂ ਦੇ ਧੋਖੇ ਦੇ ਵਿੱਚ ਆਉਂਦਾ ਉਹਨਾਂ ਦੇ ਚਾਂਸੇ ਦੇ ਵਿੱਚ ਆਉਂਦਾ ਹੈ ਸੋ ਚੱਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਪਰਮਾਤਮਾ ਰੱਖੇ ਜਾਂਦੇ ਤੇ ਨੇ ਵੱਖ-ਵੱਖ ਪਾਵੇਂ ਤੇ ਲੈ ਨੇ ਸਾਡਾ ਤੇ ਫਲਾਣਾ ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ ਸਾਡਾ ਤੇ ਫਲਾਣੇ ਬਾਬੇ ਨੇ ਕੰਮ ਕਰ ਦਿੱਤਾ ਹੈ ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ ਇਹ ਭਾਵੇਂ ਮਸਜਿਦ ਦੇ ਚ ਗਿਆ ਭਾਵੇਂ ਮੰਦਰ ਦੇ ਚ ਗਿਆ ਭਾਵੇਂ ਗੁਰਦੁਆਰੇ ਦੇ ਗਿਆ ਇਹ ਗੁਰੂ ਦੀ ਤਰਫ ਨਹੀਂ ਗਿਆ ਪ੍ਰਭੂ ਦੀ ਤਰਫ ਨਹੀਂ ਗਿਆ ਕਿਸੇ ਪੀਰ ਦੀ ਤਰਫ ਗਿਆ ਕਿਸੇ ਬਾਬੇ ਦੀ ਤਰਫ ਗਿਆ ਇਹ ਪ੍ਰਮਾਤਮਾ ਦੀ ਤਰਫ ਨਹੀਂ ਗਿਆ ਲੰਦਲਾਲ ਕਹਿੰਦੇ ਨੇ ਕਿਧਰੇ ਵੀ ਜਾ ਮੈਂ ਨਹੀਂ ਰੋਕਦਾ ਉਹ ਮੈਂ ਤੈਨੂੰ ਇਹ ਵੀ ਨਹੀਂ ਆਖਾਂਗਾ ਤੂੰ ਫਲਾਣੇ ਦੀ ਮਸਜਿਦ ਦੇ ਜਾ ਫਲਾਣੇ ਮੰਦਰ ਦੇ ਜਾ ਮਨ ਨ ਮੇਂ ਗੋਯਮ ਕੇ ਤੋਰਾ ਦੈਰੋ ਅਰਮ ਮੇ ਰਵੇ ہر میں روی جانب خدا میں باش جدر بھی جاویں جام رب والے پاس ہے. کدرے بھی جام پرماتما دی طرف جانے نے لوکی مندر پرماتما دی طرف نہیں یہ بھی مرز کرنا لقش کوئی ہو رہی, ہو رہی. نے لوکی مسجد اللہ دی طرف نہیں جانے ਨਹੀਂ ਜਾਣਾ ਬਾਬਾ ਵੀ ਕਿਸੇ ਦਾ ਹੋਵੇਗਾ ਕਿਸੇ ਦਾ ਨਹੀਂ ਹੋਵੇਗਾ ਇਹ ਪੀਰ ਵੀ ਕਿਸੇ ਦਾ ਹੋਵੇਗਾ ਕਿਸੇ ਦਾ ਨਹੀਂ ਹੋਵੇਗਾ ਅੱਲਾ ਤੇ ਸਾਰਿਆਂ ਦਾ ਪੀਰ ਦੇ ਨਾਂ ਤੇ ਝਗੜਾ ਹੋ ਸਕਦਾ ਹੈ ਕਿਸੇ ਦੇਵੀ ਦੇਵਤੇ ਦੇ ਨਾਂ ਤੇ ਝਗੜਾ ਹੋ ਸਕਦਾ ਹੈ ਅੱਲਾ ਦੇ ਨਾਂ ਦਾ ਝਗੜਾ ਨਹੀਂ ਆਉਂਦਾ ਜਦ ਵੀ ਝਗੜਾ ਹੁੰਦਾ ਕਿਸੇ ਪੀਰ ਫਕੀਰ ਦਾ ਹੁੰਦਾ ਹੈ ਕਿਸੇ ਡੇਰੇ ਦਾ ਆਉਂਦਾ ਹੈ ਕਿਸੇ ਵਿਅਕਤੀ ਦਾ ਆਉਂਦਾ ਹੈ ਪਰਮਾਤਮਾ ਦੇ ਨਾਮ ਦਾ ਝਗੜਾ ਹੋ ਹੀ ਨਹੀਂ ਸਕਦਾ ਕਿਉਂ ਉਹ ਤੇ ਸਾਰਿਆਂ ਦਾ ਇੱਕ ਹੈ ਤੂੰ ਸਾਜਾ ਸਾਹਿਬ ਬਾਪ ਹਮਾਰਾ ਹਰ ਜਾਂ ਮੇ ਰਵੇ ਜਾਨ ਬੇ ਖੁਦਾ ਮੇ ਵਾਸ ਜਿਦਰ ਵੀ ਤੂੰ ਜਾਵੇਂ ਜਾਵੇਂ ਰੱਬ ਵਾਲੇ ਪਾਸੇ ਬਹੁਤ ਖੁੱਲਾ ਦਿਲ ਚਾਹੀਦਾ ਹੈ ਬੜਾ ਖੁੱਲਾ ਦਿਮਾਗ ਚਾਹੀਦਾ ਹੈ ਬੜੀ ਗਹਿਰੀ ਦ੍ਰਿਸ਼ਟੀ ਚਾਹੀਦੀ ਹੈ। ਇਹ ਹਰ ਮਨੁੱਖ ਦੀ ਸੋਚ ਨਹੀਂ ਹੋ ਸਕਦੀ। ਜਾਣਦੇ ਨੇ ਲੋਕ ਕਿ ਭਰਮ ਮੰਦਰਾਂ ਦੀ ਤਰਫ ਲਖਸ ਪ੍ਰਮਾਤਮਾ ਨਹੀਂ ਆਉਂਦਾ। ਲਖਸ ਖੁਦਾ ਨਹੀਂ ਆਉਂਦਾ। ਔਰ ਇਹ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨਨ ਭਗਤ ਮੈਂ ਨਹੀਂ ਕਹਿੰਦਾ। ਤੂੰ ਇਸ ਮੰਦਰ ਦੇ ਚ ਜਾ ਇਸ ਮੰਦਰ ਦੇ ਚ ਨਹੀਂ ਤੂੰ ਇਸ ਮਸਜਿਦ ਦੇ ਚ ਜਾ ਇਸ ਮਸਜਿਦ ਦੇ ਚ ਨਹੀਂ ਹਰ ਜਾ ਮੈਂ ਰਵੇ ਜਿੱਧਰ ਵੀ ਜਾਵੇਂ ਤੇਰੀ ਮਰਜ਼ੀ ਪਰ ਜਾਨਬੇ ਖੁਦਾ ਮੈਂ ਬਾਸ਼ ਜਾਨਬ ਜਾਣਾ ਤੇਰਾ ਉਸ ਤਰਫ ਹੋਵੇ ਜਿੱਧਰ ਖੁਦਾ ਹੈ ਪ੍ਰਮਾਤਮਾ ਜਦ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤੜਪ ਪੈਦਾ ਹੋ ਜਾਂਦੀ ਹੈ ਖਿੱਚ ਪੈਦਾ ਹੋ ਜਾਂਦੀ ਹੈ ਉਹ ਫਿਰ ਕਿਦਰੋਂ ਵੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੋਵੇ ਸੁਣਨ ਨੂੰ ਰਾਜ਼ੀ ਹੋ ਜਾਂਦਾ ਹੈ ਅਹੁਦਮ ਜ਼ੈਬ ਨੇ ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਇਸ ਵਾਸਤੇ ਕਤਲ ਕੀਤਾ ਜੋ ਉਸ ਦੇ ਬੋਲ ਸੰਤੇ ਜੋਦੀਆਂ ਜੋ ਉਸਦਾ ਵਿਵਹਾਰ ਸੀ ਬੋਲ ਕੇ ਸੀ ਉਹਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾ ਸਰਮਦ ਕਹਿੰਦਾ ਹੈ ਸਰਮਦ ਬਾ ਕੋਚਾ ਹੈ ਇਸ਼ਕ ਬਦਨਾਮ ਸ਼ੁਦੇ اے ਖੁਦਾ ਜਦ ਮੈਂ ਲੋਕਾਂ ਦੀਆਂ ਗਲੀਆਂ ਵਿੱਚ ਲੋਕਾਂ ਵਾਸਤੇ ਘੁੰਮਦਾ ਸੀ ਮੈਂ ਫਕੀਰ ਸੀ ਮੈਂ ਸੰਤ ਸੀ ਲੋਕੀ ਮੈਨੂੰ ਮੰਨਦੇ ਸਨ سرمد با کوچا عشق بدنام سو دی پر خدا جس دن دا میں تیری گلی دے چایا تیرے پریم کر کے تیرے کوچے چایا ہن چاروں پاسے بدنامی بدنامی ہن چاروں پاسے تومتا ہی تومتا نے ہن چاروں پاسے الزام تراشیاں نے تھوڑے دن ہوئے میں ਬੋਲ ਪੜ ਰਿਆ ਸੀ ਲਾਲ ਸੇ ਦਾ ਭਾਵੇਂ 17 ਸਫਿਆਂ ਦੀ ਇਹ ਕਿਤਾਬ ਹੈ ਲੰਬੀ ਛੋੜੀ ਨਹੀਂ ਵਿਆਖਿਆ ਲਿਖਣ ਵਾਲਿਆਂ ਨੇ ਭਾਵੇਂ 4-500 ਸਫੇ ਲਾ ਦਿੱਤੇ ਨੇ ਮੂਲ ਰੂਪ ਦੇ ਚ 16-17 ਸਫੇ ਦੀ ਕਿਤਾਬ ਹੈ ਛੇਨ ਦੇ ਸਭ ਤੋਂ ਵੱਡੇ ਸੰਤ ਦੀ ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ ਸੰਤ ਕਿੰਨੋ ਕਹਿੰਦੇ ਨੇ ਦੋ ਬੋਲਾਂ ਚ ਹੀ ਜਵਾਬ ਦਿੱਤਾ ਜੇ ਤੇ ਬੋਲਾਂ ਨਾਲ జగਤ ਸਹਿਮਤ ਨਾ ਹੋਵੇ ਤੇ ਵਿਰੋਧਤਾ ਕਰੇ ਸਮਝ ਲੋ ਸੰਤ ਹੈਰਾਨ ਹੋਇਆ ਮੈਂ ਮੈਂ ਤੇ ਹੈਰਾਨ ਹੋਇਆ ਹੈ ਔਰ ਇਹ ਮਾਮੂਲੀ ਪੱਦਰ ਦਾ ਸੰਤ ਨਹੀਂ ਹੈ ਸਾਰਾ ਚੀਨ ਉਸ ਦਾ ਉਸ ਢੰਗ ਨਾਲ ਸਤਕਾਰ ਕਰਦਾ ਜਿਵੇਂ ਭਾਰਤ ਦੇਚ ਅਵਤਾਰੀ ਪੁਰਸ਼ ਪੂਜੇ ਜਾਂਦਾ ਇਸ ਤਰ੍ਹਾਂ ਸਲਵਾਨ ਕਰਦਾ ਸਾਰਾ ਚੀਨ ਉਸ ਦਾ ਇਸ ਢੰਗ ਨਾਲ ਸਤਕਾਰ ਕਰਦਾ ਹੈ। ਛੋਟਾ ਜਿਹਾ 17 ਸਤਿਆਂ ਦਾ ਉਹਦਾ ਗ੍ਰੰਥ ਥੋੜੇ ਜਿਹਾ ਬੋਲ। ਪ੍ਰਸ਼ਨ ਵੀ ਚੀਨ ਦੇ ਰਾਜੇ ਨੇ ਕੀਤਾ ਸੀ। ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਕਿ ਸੰਤ ਹੈ। ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਬ੍ਰਹਮ ਗਿਆਨੀ ਹੈ। ਉਸੀ ਤੇ ਯਾਕੋਗੇ ਜੇਦੀ ਬੜੀ ਲੰਬੀ ਲਹਿਨ ਲੱਗ ਕੇ ਪੂਜਾ ਹੁੰਦੀ ਹੈ ਪ੍ਰਤੀਸ਼ਟਾ ਹੁੰਦੀ ਹੈ ਲੋਕੀ ਪ੍ਰਕਰਮਾਂ ਪੈ ਕਰਦੇ ਨੇ ਐਂਟ ਰਕਾਂ ਦੇ ਟਰੱਕ ਬਸਾਂ ਦੀਆਂ ਬਸਾਂ ਭਰ ਕੇ ਡੇਰੇ ਚਲੀਆਂ ਜਾਂਦੀਆਂ ਐ ਯਾਕੋਗੇ ਜਗਤ ਭੀੜ ਤੋਂ ਪ੍ਰਭਾਵਤ ਹੁੰਦਾ ਹੈ ਤੇ ਮਹਾਤਮਾ ਬੋਧ ਕਿਹਾ ਕਰਦੇ ਸਨ ਭੀੜ ਦੇ ਚ ਬੇੜਾ ਹੀ ਹੁੰਦੀਆਂ ਨੇ ਭੀੜ ਦੇ ਚ ਮਨੁੱਖ ਨਹੀਂ ਹੁੰਦੇ ਗੁਸਤਾਖੀ ਬੇੜਾਂ ਹੀ ਹੋ ਗਏ ਇੱਕ ਵੇਡ ਜਦ ਰ ਜਾਂਦੀ ਹੈ ਸਾਰੀਆਂ ਬੇੜਾਂ ਚੱਲ ਜਾਂਦੀਆਂ ਸੰਤ ਕੌਣ ਹੈ ਇਸੇ ਕਿਵੇਂ ਜਾਣੀ ਹੈ ਕਿਵੇਂ ਪਹਿਚਾਨੀ ਹੈ ਤੋਂ ਲਾਸੁਏ ਨੇ ਕਹਿ ਦਿੱਤਾ ਰਾਜਨ ਜਿਸ ਨਾਲ ਜਗਤ ਸਹਿਮਤ ਨਾ ਹੋਵੇ ਸਿਰਫ ਸਹਿਮਤ ਹੀ ਨਹੀਂ ਵਿਰੋਧਤਾ ਕਰੇ ਸਿਰਫ ਵਿਰੋਧਤਾ ਹੀ ਨਹੀਂ ਤਸ਼ੱਦਦ ਕਰੇ ਉਸ ਤੇ ਤਸ਼ੱਦਦ ਕਰੇ ਉਹਨੂੰ ਸੰਤ ਕਹੇ ਕਿਆ ਵਕਤ ਦੀ ਹਕੂਮਤ ਗੁਰੂ ਨਾਨਕ ਨਾਲ ਸਹਿਮਤ ਹੋਈ ਬਾਬਰ ਨੇ ਜੇਲ੍ਹ ਦੇ ਇਸਪਾਤ ਦਿੱਤਾ ਕਿਹਾ ਵਕਤ ਦਾ ਸਮਾਜ ਸਹਿਮਤ ਹੋਇਆ ਲੋਕਾਂ ਨੇ ਪੱਥਰ ਮਾਰੇ ਕੋਤਲਾ ਬੇਤਲਾ ਆਖਿਆ ਸਵੈਮ ਬੇਦੀ ਸਹਿਮਤ ਨਾ ਹੋਏ ਵੀਰ ਪਿਆ ਬਦਲੇ ਪਿਤਾ ਵੀ ਖਿੱਚ ਕੇ ਦੋ ਥੱਪੜ ਮਾਰਦਾ ਇਸਾ ਕਹ ਕਹਿੰਦੇ ਆਉਂਦੇ ਸਨ ਉਹਦਾ ਵੀ ਇੱਕ ਹਾਲ ਫਾਨੋ ਸੁਣਾ ਦਿਆਂ ਸੰਤ ਕਿਹਨੋਂ ਕਹਿੰਦੇ ਨੇ ਬ੍ਰਹਮਗੈਨੀ ਕਿਹਨੋਂ ਕਹਿੰਦੇ ਨੇ ਜਿਹੜਾ ਆਪਣੀ ਬਰਾਦਰੀ ਦੇ ਵਿੱਚ ਫਟਕਾਰਿਆ ਜਾਏ ਆਪਣੇ ਸ਼ਰੀਕਾਂ ਦੇ ਵਿੱਚ ਫਟਕਾਰਿਆ ਜਾਏ ਜੇ ਦੇ ਨਾਲ ਆਪਣੇ ਹੀ ਸ਼ਰੀਕ ਹੋਣੇ ਰਿਸ਼ਤੇਦਾਰ ਕਦੀ ਸਹਿਮਤ ਨਾ ਹੋ ਉਹ ਇੰਜ ਕਹ ਕਿਆ ਵਕਤ ਦੇ ਹਕੂਮਤ ਗੁਰੂ ਅਰਜਨ ਦੇਵ ਜੀ ਨਾਲ ਸਹਿਮਤ ਹੋਈ ਤੱਤੀ ਤਵੀ ਤੇ ਬਿਠਾਇਆ ਅੱਜ ਤੱਕ ਕਿਸੇ ਕਾਤਲ ਨੂੰ ਚੋਰ ਤੇ ਡਕੈਤ ਨੂੰ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਜਿੰਨੀਆਂ ਸੰਤ ਉਹ ਬਲਦੀ ਦੇਗ ਦੇ ਚ ਬਿਠਾਇਆ ਗਰਮ ਗਰਮ ਰਹਿਤਾ ਪਾਇਆ ਫਿਰ ਛਾਲਿਆਂ ਨਾਲ ਜਦ ਸਰੀਰ ਭਰ ਗਿਆ ਇਦੇ ਵਾਸਤੇ ਠੰਡਾ ਪਾਣੀ ਚਾਹੀਦਾ ਸੀ ਉਹਨਾਂ ਦਿਨਾਂ ਵਿੱਚ ਬਰਫ਼ ਲੱਭਣੀ ਬੜੀ ਔਖੀ ਗਰਮੀਆਂ ਦੇ ਦਿਨ ਜਹਾਂਗੀਰ ਸ਼ਰਾਬ ਪੀਂਦਾ ਹੁੰਦਾ ਸੀ ਬਰਫ਼ ਕਸ਼ਮੀਰ ਤੋਂ ਮੰਗਾਂਦਾ ਸੀ ਸੌ ਠਾਂਦ ਉੱਤੇ ਲੱਦ ਕੇ ਬਰਫ਼ ਆਉਂਦੀ ਆਉਂਦੀ ਸੀ ਪਹਾੜਾਂ ਦੀ ਬਰਫ਼ ਸਵਾਲ ਕੇ ਲੈਂਦੇ ਸਨ ਤਿੰਨ ਹਿੱਸੇ ਪਿਗਲ ਜਾਂਦੇ ਸਨ ਚੌਥਾ ਹਿੱਸਾ ਲਾਹੌਰ ਤੱਕ ਪਹੁੰਚ ਜਾਂਦਾ ਸੀ ਬਰਫ਼ ਨਹੀਂ ਸੀ ਆ। ਛਾਲੇ ਨਿਕਲੇ ਹਵਲ। ਹੌਣ ਵਗਰੇ ਆਵੇ। ਠੰਡਾ ਪਾਣੀ ਹੋਰ ਦਰਦ ਕਰਦਾ ਹੈ। ਤੋ ਰਾਵੀ ਦਾ ਪਾਣੀ ਠੰਡਾ ਪਾਣੀ ਹਿਮਾਲਿਆ ਪਰਬਤ ਤੋਂ ਆਉਂਦੀ ਹੈ ਧਾਰਾ। ਰਾਵੀ ਦੇ ਚ ਖੜਾ ਦਿੱਤਾ। ਤਾਂ ਕਿ ਪੀੜਾ ਹੋਵੇ। ਕਿਆ ਵਕਤ ਦੀ ਹਕੂਮਤ ਸਹਿਮਤ ਹੋ ਕ્યા ਸਮਾਜ ਸਹਿਮਤ ਹੋਇਆ ਕਾ ਸ਼ਰੀਕ ਵੱਡਾ ਬਰਾਬ ਬਾਬਾ ਪ੍ਰੀਤੀ ਚੰਦ ਸਹਿਮਤ ਹੋਇਆ ਕਿਆ ਵਕਤ ਦੀ ਹਕੂਮਤ 6ਵੇਂ ਪਾਦਸ਼ਾਹ ਨਾਲ ਸਹਿਮਤ ਹੋਈ ਗਵਾਲੀਅਰ ਦੇ ਕਿਲੇ ਚ ਕਹ ਮੇਰੇ ਪੜਨ ਦੇ ਚਾਇਆ ਜਿਹੜੀ ਤੁਸੀਂ ਇਥੇ ਚੌਕੀ ਸਾਹਿਬ ਦੇਖਦੇ ਹੋ कि ਜਦੋਂ ਪੰਜਾਬ ਤੋਂ ਸੰਗਤਾਂ ਗੁਆੜੀਆ ਦਾ ਜਾਂਦੀਆਂ ਸਨ ਕਿਲੇ ਦੀਆਂ ਪ੍ਰਕਰਮਾਂ ਕੰਦਰ ਦੀ ਅਸਲ ਬਾਣੀ ਪੜ ਪੜ ਕਿਲੇ ਦੇ ਅੰਦਰ ਤੇ ਜਾ ਨਹੀਂ ਸਕਦੇ ਸੀ ਬੜਾ ਜ਼ਬਰਦਸਤ ਪਹਿਰਾ 12 ਪ੍ਰਕਰਮਾ ਕਰਕੇ ਮਾਥਾ ਟੇਕ ਕੇ ਬਾਣੀ ਰਹਿ ਗਈ ਖਲਬ ਕੇ ਆ ਜਾਂਦੇ ਸੀ ਉਸ ਦਿਨ ਤੋਂ ਇਹ ਚੌਕੀ ਚੱਲੀ ਕਿਆ ਸਮਾਜ ਤੇ ਬਣਾਉਤੀ ਧਾਰਮਿਕ ਲੋਕ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਏ ਕਤਈ ਨਹੀਂ ਸਿਆਲਕੋੜ ਦੇ ਗਮਜ਼ਾ ਹੌਸਨ ਸੇ ਮਹਾਰਾਜ ਦਿੱਤੇ ਸਿੱਧੀ ਤਰਕ ਕਰ ਦਿੱਤੀ ਮਹਾਰਾਜ ਘੋੜੇ ਤੇ ਅਸਵਾਰ ਸਨ ਬੱਚੇ ਨਾਲ ਸਨ ਸੁਪਤਨੀ ਨਾਮ ਜਗਤ ਮਾਤਾ ਨਾਲ ਸੀ ਸਿੰਘ ਵੀ ਘੋੜਿਆਂ ਤੇ ਅਸਵਾਰ ਇਹ ਫਕੀਰ ਦਰਗਾਹ ਤੋਂ ਬਾਹਰ ਨਿਕਲਿਆ ਦੇਖਦਾ ਹੈ ਸ਼ਾਨੋ ਸ਼ੌਕਤ ਉੱਚੀ ਆਵਾਜ਼ ਨਾਲ ਕਹਿੰਦਾ ਦੌਲਤ ਕੀ ਤੇ ਫਕੀਰ ਕੀ ਇਸਤਰੀ ਕੀ ਤੇ ਫਕੀਰ ਕੀ ਕਰ ਕਹਿੰਦਾ ਪੁੱਤਰ ਕੀ ਤੇ ਫਕੀਰ ਕੀ ਕਿਉਂਕਿ ਸਤਗੁਰ ਦੇ ਸਹਿਬਜ਼ਾਦੇ ਨਾਲ ਸੰਤ ਉੱਤਰ ਕੀਤੇ ਫਕੀਰ ਕੀ ਫਿਰ ਹਿੰਦੂ ਕੀਤੇ ਫਕੀਰ ਕੀ ਇਹ ਸ਼ਬਦ ਲਿਖੇ ਬਹੁ ਭਾਰਤੀਆਂ ਵਿੱਚ ਇਹੰਦੋਸਤਾਨੀ ਅਜ ਕੋਈ ਸੰਤ ਪੈਦਾ ਹੀ ਨਹੀਂ ਹੋ ਸਕਦਾ ਦੌਲਤ ਕੀਤੇ ਫਕੀਰ ਕੀ ਇਸਤਰੀ ਕੀਤੇ ਫਕੀਰ ਕੀ ਉੱਤਰ ਕੀਤੇ ਫਕੀਰ ਕੀ ਹਿੰਦੂ ਕਈ ਤੇ ਫਕੀਰ ਕੀ ਸਤਗੁਰ ਨੇ ਘੋੜੇ ਨੂੰ ਰੋਕੇ ਆਖਿਆ ਫਕੀਰਾ ਸੁਣ ਦੌਲਤ ਗੁਜ਼ਰਾਨ istri ایمان ਪੁੱਤਰ ਨਿਸ਼ਾਨ ਫਕੀਰ ਨਾ ਹਿੰਦੂ ਨਾ ਮੁਸਲਮਾਨ ਕਿਹੜੇ ਚੱਕਰਾਂ ਚ ਪੈ ਤੋ ਕਿਹੜੇ ਚੱਕਰਾਂ ਚ ਵਕਤ ਦਾ ਸਮਾਰ ਬਨਾਉ ਤੇ ਧਾਰਮਿਕ ਲੋਗ ਤੇ ਹਕੂਮਤ ਕੇ ਛੇਵੇਂ ਪਾਦਸ਼ਾਹ ਨਾਲ ਸਹਿਮਤ ਹੋਈ ਨਹੀਂ। ਕਿਆ ਵਕਤ ਦੀ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਹਿਮਤ ਹੋਈ? ਕਿਆ ਸ਼ਰੀਕ ਸਹਿਮਤ ਹੋਏ? ਧੀਰਮਲ ਨੇ ਤੇ ਗੋਲੀ ਚਲਾ ਦਿੱਤੀ ਸੀ ਗੁਰੂ ਤੇਗ ਬਹਾਦਰ ਸਾਹਿਬ। ਆਪਣੀ ਤਰਫੋਂ ਤੇ ਨਿਸ਼ਾਨਾ ਸ਼ਿਆ ਮਸੰਦ ਦੇ ਰਾਹੀ ਸੀਨੇ ਦਾ ਬਣਵਾਇਆ ਇਹ ਗੱਲ ਵੱਖਰੀ ਹੈ। ਗੋਲੀ ਚਰਨਾ ਚ ਲਗੇ ਜਾ ਕੇ ਨਹੀਂ ਲਗੇ ਲੇਕਿਨ ਇਰਾਦਾ ਤੇ ਨੇਕ ਨਹੀਂ ਸੀ ਸ਼ਰੀਕ ਰਿਸ਼ਤੇ ਦਾ ਇਸਾ ਫੀਕ ਕਹਿੰਦੇ ਨੇ ਸੰਤ ਦੀ ਪਛਾਣ ਜਿਸ ਨਾਲ ਸ਼ਰੀਕ ਸਹਿਮਤੀ ਨਾਲ ਬਰਾਦਰੀ ਸਹਿਮਤੀ ਨਾਲ ਵਕਤ ਦਾ ਸਮਾਜ ਤੇ ਹਕੂਮਤ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸਹਿਮਤ ਨਹੀਂ ਹੋਏ 22 ਧਾਰ ਦੇ ਰਾਜੇ ਵਕਤ ਦੀ ਪਰਵਲ ਹਕੂਮਤ ਔਰੰਗਜ਼ੇਬ ਤੇ 22 ਧਾਰ ਦੇ ਰਾਜੇ ਸੋਢੀ ਔਰ ਦੇਸ਼ ਦਾ ਸਮਾਜਿਕ ਢਾਂਚਾ ਗੁਰੂ ਗੋਬਿੰਦ ਸਿੰਘ ਨਾਲ ਸਹਿਮਤ ਨਹੀਂ ਹੋਇਆ ਇਹ ਵੀ ਮੈਸਰ 22 ਧਾਰ ਦੇ ਰਾਜੇ ਲੜਦੇ ਰਹੇ ਔਰngzib ਲੜਦਾ ਰਿਹਾ ਸਮਾਜ ਮੁਕਾਲਫਤ ਕਰਦਾ ਰਿਹਾ اے ਫਕੀਰ ਤਲਵਾਰ ਚੁੱਕ ਲਈਏ ਬੰਦੂਕ ਚੁੱਕ ਲਈਏ ਵਕਤ ਦੇ ਹਕੂਮਤ ਦੇ ਕਰਿੰਦਿਆਂ ਨੇ ਤੇ ਕਹਿ ਦਿੱਤਾ ਸੀ ਮਹਾਰਾਜ ਤੁਹਾਡੇ ਹੱਥ ਵਿੱਚ ਮਾਲਾ ਤਸਬੀ ਚੰਗੀ ਲੱਗਦੀ ਹੈ ਬੰਦੂਕ ਨਹੀਂ ਤਲਵਾਰ ਹੋਵੇ سری مکھواک پادشاہی دسمی زفر نامہ مہاراج کہ بالاچار گئی درمیا آمدم بیرو تیرو تو بالکل لاچار ہو گیا مجبور ہو گیا تلوار چکی ہے تلوار چکنا میری خوشی بالکل نہیں پکی تلوار اٹھانا میرا انند نہیں ہے میری خوشی نہیں کی ہے لاچاری مجبور ب لا چار گی اپنے بہ ب لاچار گی درمیا آمدم بیرو تیرو تو پنگ آمدم کی لاچاری ہے کوئی ظالم اور دشک اپنے پیراں تھلے مظلوم نو لتاڑے ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾ ਦੇ। ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ ਤੂੰ ਰੁਕ ਜਾ। ਕਿਉਂਕਿ ਤੂੰ ਚੱਲਦਾ ਹੈ ਮਜ਼ਲੂਮ ਕੁਚਲੇ ਜਾਂਦੇ। ਤੂੰ ਚੱਲਦਾ ਹੈ ਸੰਸਕ੍ਰਿਤੀਆਂ ਬਰਬਾਦ ਹੁੰਦੀਆਂ। ਦੇਸ਼ ਦੀ ਰੂਪਰੇਖਾ ਮਿਟਦੀ ਹੈ। ਤੇਰੇ ਕਦਮਾਂ ਦੇ ਥਰੇ ਕਿੰਨੇ ਬੇਕਸੂਰ ਲਿਤਾੜੇ ਜਾਂਦੇ। ਉਹ ਕਦਮ ਰੋਕਾ ਪੜੇ ਮੇਰੇ ਹੱਥ ਜੋੜਨ ਨਾਲ ਅਗਰ ਉਹ ਆਪਣੇ ਕਦਮ ਨਹੀਂ ਰੋਕਦਾ ਉਹਦੇ ਪੈਰਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਗੁਰੂ ਗੋਬਿੰਦ ਸਿੰਘ ਚੌਂਕਾਰਜ਼ ਹਮਾ ਹਿਲਤੇ ਦਰਗੁਯਸ ਹਲਾਲਸ ਬੁਰਦੰਬ ਸ਼ਮਸ਼ੇਰਦਾ ਹਲਾਲ ਹੈ ਜਾਇਜ਼ ਹੈ ਧਰਮ ਹੈ ਐਸੇ ਜ਼ਾਲਮ ਦੇ ਪੈਰ ਤੋੜ ਕੇ ਉਹਨੂੰ ਰੋਕਣਾ ਇਕ ਕਦਰੇ ਪੈਰ ਗੁਰੂ ਗੋਬਿੰਦ ਸਿੰਘ ਨਾ ਤੋੜਦੇ ਨਾ ਦੇਸ਼ ਦੇ ਚ ਮੰਦਰ ਹੋਣੇ ਸਨ ਨਾ ਗੀਤਾ ਰਾਵਣ ਦੀ ਕਥਾ ਹੋਣੀ ਸੀ ਨਾ ਭਾਰਤ ਦਾ ਇਹ ਢਾਂਚਾ ਹੋਣਾ ਸੀ ਇਸ ਦਾ ਢਾਂਚਾ ਇਹ ਹੀ ਹੋਣਾ ਸੀ ਜੋ ਅਫਗਾਨਿਸਤਾਨ ਦਾ ਹੈ ਜੋ ਉਜ਼ਬੇਕਿਸਤਾਨ ਦਾ ਹੈ ਜੋ ਤੁਰਕਮੇਨਿਸਤਾਨ ਦਾ ਹੈ ਜੋ ਇੰਡੋਨੇਸ਼ੀਆ ਤੇ ਮਲੇਸ਼ੀਆ ਦਾ ਹੈ ਸਾਰਾ ਉੱਥੇ ਬੋਧ ਧਰਮ ਸੀ ਔਰ ਸਨਾਤਨ ਮਤ ਸੀ ਅਜ ਨਹੀਂ ਅਹੀ ਕੁਝ ਇਸੇ ਹੁੰਦਾ ਸੀ چلا جو کافلہ شانِ اسلام ڈوبا بو گنگا کے دہانے پہ جا کر اقبال بھی کہنا بڑی شان شوکت اسلام دا چلے آسی چلیا نو قابو کر افغانستان نو کابو کر ترکمنستان نو کابو کر ازبیکستان نو قابو کر رشیہ دے چھوٹے چھوٹے علاقے نو قابو کر ਹਿੰਦੁਸਤਾਨ ਦੇ ਵਿੱਚ ਡੁੱਬ ਗਿਆ ਹਿੰਦੁਸਤਾਨ ਦੀਆਂ ਨਦੀਆਂ 'ਚ ਇਹ ਕინੇ ਡੋਬ ਦਿੱਤਾ ਇਹ ਡੋਬਿਆ ਗੁਰੂ ਗੋਬਿੰਦ ਸਿੰਘ ਹਲਾਲਸ ਤੋਂ ਬੁਰਦੰਬਾ ਸ਼ਮਸ਼ੀਰ ਹਲਾਲ ਹੈ ਜਾਇਜ਼ ਹੈ ਐਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ ਕੀ ਸ਼ਰੀਕ ਸਹਿਮਤ ਹੋਏ ਸਵੈਮ ਲਿਖਦੇ ਨੇ ਅਲਾ ਯਾਰ ਖਾਂ ਜੋਗੇ آدا نے کبھی تجھ کو سنبھلنے نہ دیا تھا آدا اداوت شریکان دی اداوت حکومت دی اداوت سوڑیاں دی دعوت برادری مسنداں دی عداوت سب دی اداوت دشمنی آدا نے کبھی تجھ کو سنبھلنے نہ دیا تھا آرام سے پہلو کو بدلنے نہ دیا تھا کانٹا دلے پر خوں سے نکلنے نہ دیا تھا ਜਿਸਮ ਲੜ ਮੇਰਾ ਜਿਸ ਰਣ ਮੇ ਲੜਾ ਤੋ ਸਰੋ ਸਾਮਾਨ ਲੜਾ ਤੋ ਇਹ ਅਨਾਯਾਰ ਖਾਨ ਇੱਕ ਮੁਸਲਮ ਸ਼ਾਇਰ ਕਹਿੰਦਾ ਹੈ ਆ ਦਾਵਤਾ ਚਾਰੋਂ ਪਾਸੇ ਸਮਾਜ ਹਕੂਮਤ ਸ਼ਰੀਕ ਫਿਰ ਮੈਂ ਲਾਉ ਸੇਦਾ ਵਚਨ ਦੁਹਰਾਵਾ ਜਦ ਚੀਨ ਦੇ ਬਾਦਸ਼ਾਹ ਨੇ ਪੁੱਛਿਆ ਸੰਤ ਨੂੰ ਕਿਵੇਂ ਸਮਝੀਏ ਸੰਤ ਕੋਈ ਬੁਜੀ ਹੋਈ ਰਾਖ ਦੀ ਤਰ੍ਹਾਂ ਨਹੀਂ ਹੁੰਦਾ ਮੜੀ ਨਹੀਂ ਹੁੰਦਾ ਉਤੇ ਜਲਦੀ ਹੋਈ ਜਵਲਾ ਹੁੰਦਾ ਜੇ ਇਹਦੇ ਚ ਮਨੁੱਖ ਦੇ ਭਰਮ ਅਗਿਆਨ ਵਹਿਮ ਤੋਂ ਮਾਤ ਜਲ ਕੇ ਹਕ ਹੋ ਜਾਂਦੇ ਜੋ ਸ਼ੋਲੇ ਦੀ ਤਰ੍ਹਾਂ ਨਹੀਂ ਜੋ ਜਵਲਾ ਮੁਖੀ ਦੀ ਤਰ੍ਹਾਂ ਨਹੀਂ ਸੰਤ ਕਿਹੜੀ ਗੱਲ ਨਾਸ ਕਰ ਦੇਗਾ ਮਨੁੱਖਾਂ ਦੇ ਵਹਿਮ ਤੋਂ ਮਾਤ ਭਰਮ ਅਗਿਆਨ ਅੰਧਕਾ ਨਾਸ਼ ਕਰ ਦੇ ਉਹ ਤੇ ਕਿ ਸ਼ੋਲੇ ਦੀ ਤਰ੍ਹਾਂ ਹੁੰਦਾ ਏ ਅਸੀਂ ਕਿਵੇਂ ਜਾਣੀਏ ਇਹ ਸੰਤ ਤੋ ਲਾਦ ਸੇ ਕਹਿੰਦਾ ਜਿਹਦੇ ਨਾਲ ਸੰਸਾਰ ਬਿਲਕੁਲ ਸਹਿਮਤ ਨਾ ਹੋਵੇ ਸੰਤ ਮੇਰਾ ਇਹ ਨਹੀਂ ਮੁਖਾਲਫਤ ਕਰੇ ਮੇਰਾ ਇਤਨਾ ਹੀ ਨਹੀਂ ਸੰਸਾਰ ਮਾਰਨ ਵਾਲਾ ਸੰਸਾਰ ਢੇੜ ਨਾਲ ਖੁਸ਼ ਹੁੰਦਾ ਹੈ ਇੱਕ ਦੇ ਪਿੱਛੇ ਦੂਜਾ ਚੱਲ ਰਿਹਾ ਹੈ ਕਿ ਕੌਣ ਹੈ ਜਿਹੜਾ ਢੇੜ ਦੇ ਚੋਂ ਨਿਕਲ ਰਿਹਾ ਹੈ ਅਲੱਗ ਹੋ ਰਿਹਾ ਹੈ ਨਹੀਂ ਅਲੱਗ ਹੋਣ ਦੇ ਖਿੱਚਣਗੇ ਤੋੜਨਗੇ ਔਰ ਮੁਖਾਲਫਤ ਜੋ ਹੈ ਕਰਨਗੇ ਸਰਮਦ ਕਹਿੰਦਾ ਹੈ ਐ ਮੇਰੇ ਖੁਦਾ ਮੈਂ ਲੋਕਾਂ ਦੀਆਂ ਗਲੀਆਂ ਚ ਘੁੰਮਦਾ ਹੁੰਦਾ ਸੀ ਬੜੀ ਮੇਰੀ ਇੱਜ਼ਤ ਫਕੀਰ ਸਾਈ ਫਕੀਰ ਸਾਈ ਮੈਨੂੰ ਲੋਕੀ ਕਹਿੰਦੇ ਸਨ ਕਿਦਰੇ ਕਿਦਰੇ ਫੁੱਲਾਂ ਦੀ ਬਰਖਾ ਵੀ ਕਰਦੇ ਸਨ ਮੇਰਾ ਹਰ ਤਰ੍ਹਾਂ ਦੀ ਉਭਜੀਵਕਾ ਦਾ ਬੋਝ ਵੀ ਇਹਨਾਂ ਸਾਰਿਆਂ ਨੇ ਚੁੱਕਿਆ ਹੋਇਆ ਮੇਰੀ ਪੂਜਾ ਵੀ ਕਰਦੇ ਸਨ ਜਦ ਮੈਂ ਲੋਕਾਂ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਸੀ ਸਰ ਮਦ ਬ ਕੋਚੈ ਇਸ਼ਕ ਬਦਨਾਮ ਸੋ ਔਰ اے ਮੇਰੇ ਖੁਦਾ ਜਿਸ ਬਿਨ ਮੈਂ ਤੇਰੀ ਪ੍ਰੇਮ ਦੀ ਗੱਲੀ ਚੋਂ ਲੰਘਿਆ ਹੁਣ ਕੋਈ ਫੁੱਲਾਂ ਦੀ ਬਾਰਿਸ਼ ਨਹੀਂ ਕਰਦਾ ਪੱਥਰਾਂ ਦੀ ਬਾਰਿਸ਼ ਕਰਦਾ ਹੁਣ ਕੋਈ ਸਨਮਾਨ ਨਹੀਂ ਕਰਦਾ ਅਪਮਾਨ ਕਰਦਾ ਹੈ ਸਹਿਮਤ ਨਹੀਂ ਹੁੰਦਾ ਕੋਈ ਸਹਿਮਤ ਨਹੀਂ سرمد بہچ بد دی. از دین یہود سوے با اسلام شدی میرے ماں باپ یہودی سن حضرت موسیٰ نو منن والے میں صوفیاں دی سنگت کی تھی مستی استی قرآن دی تلاوت کردے میں دیکھے کچھ مستی دے خدا دے گیت گاندے ہوئے میں دیکھے یہودیاں تو میں مسلمان ہو گیا انج کہنے تیان نل سننا اے او دا اپنا بول ہے نغمہ سرمد او دا گرند ہے مولانا عبدالکلام ازا سن سین تالی دے دیش دی ازادی تو بعد جو سبتوں پہلا ਵਿਦਿਆ ਮੰਤਰੀ ਬਣਾਇਆ ਗਿਆ مولانا عبد ਕਲਾਮ আজাদ ਉਹਦੀ ਇੱਕ ਕਿਤਾਬ ਹੈ ਹਿੰਦ ਕੇ ਉਲਮਾ ਵ ਅਕਰਾਮ ਹਿੰਦ ਕੇ ਉਲਮਾ ਵ ਅਕਰਾਮ ਹਿੰਦੁਸਤਾਨ ਦੇ ਜੋ ਰਿਸ਼ੀ मुनि ਹੋਏ ਪੀਰ ਫਕੀਰ ਹੋਏ ਪੈਗੰਬਰ ਉਹਨਾਂ ਦੇ 2 2 3 3 ਸਫਿਆਂ ਦੇ ਵਿੱਚ ਉਹਨੇ ਖੂਬੀਆਂ بیان ਕੀਤੀਆਂ ਉਹਨਾਂ ਦਾ ਜਿਨ੍ਹਾਂ ਜਿਨ੍ਹਾਂ ਨਾਲ ਸੰਘਰਸ਼ ਹੋਇਆ ਕੁਝ ਇਸ ਦਾ ਵੀ ਜ਼ਿਕਰ ਕੀਤਾ ਹੈ। ਔਰ ਆਪ ਸੁਣ ਕੇ ਹੈਰਾਨ ਹੋਵਗੇ ਉਸ ਮਹਾਨ ਆਲਮ ਫਾਜ਼ਲ ਨੇ ਸਰمد ਦਾ ਜ਼ਿਕਰ ਕੀਤਾ ਹੈ। ਉੱਥੇ ਉਹ ਲਿਖਦਾ ਹੈ ਐ ਔਰੰਗ ਜ਼ੇ ہو سکتا ہے آپ کے تمام گناہ خداون تعالیٰ معاف کر دے ہو بہو اکر ٹو اکر میں تھانو سرون کرا رہے ہیں ہو سکتا ہے خداون تعالیٰ آپ کے تمام گناہوں کو معاف کر دے پر سرمد جیسے صوفی فقیر کا قتل ناقابل معاف ہے خدا معاف نہیں کرے ਅੰਜ ਲਿਖਦਾ ਹੈ ਠੀਕ ਹੈ ਮੁਸਲਮਾਨ ਸੰਨ